you okay. जय भी बाब सोच दुश्मन साढा संविधान ਸਾਥਿਓ ਸਾਰਿਆਂ ਨੂੰ ਜੈ ਭੀਮ ਜੈ ਭਾਰਤ ਜੈ ਗੁਰੂਦੇਵ ਧੰਨ ਗੁਰੂਦੇਵ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਸੰਵਿਧਾਨ ਜੈ ਮੂਲ ਨਿਵਾਸੀ ਜੈ ਸਤਿਗੁਰ ਨਾਭਾ ਦਾਸ ਜੀ ਮਹਾਰਾਜ ਜੈ ਸਤਿਗੁਰ ਕਬੀਰ ਜੀ ਮਹਾਰਾਜ ਸਾਥਿਓ ਅੱਜ ਦਾ ਦਿਨ ਬੜਾ ਮੁਕੱਦਸ ਦਿਨ ਹੈ ਜਿਸ ਦਿਨ ਸਾਡੀਆਂ ਕਿਸਮਤਾਂ ਦੇ ਰਹਿਬਰ बाबा ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਉਹਨਾਂ ਨੇ ਇਸ ਦੁਨੀਆ ਤੇ ਅਵਤਾਰ ਧਾਰਿਆ ਜਿਸ ਦਿਨ ਤੇ ਮੈਂ ਸਮੁੱਚੇ ਵੀਰਾਂ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ ਹੈ ਔਰ ਅੱਜ ਇਹ ਮੈਂ ਗੱਲ ਕਹਿਣਾ ਚਾਹੁੰਦਾ ਕਿਉਂਕਿ ਅਸੀਂ बाबा ਸਾਹਿਬ ਦੀ ਜੀਵਨੀ ਹਰ ਬੰਦਾ ਹਰ ਸਟੇਜ ਤੇ ਔਰ ਹਰ ਪਲੇਟਫਾਰਮ ਤੋਂ ਅਸੀਂ ਉਹਦੀ ਗੱਲ ਕਰਦੇ ਆਂ ਪਰ ਜਿਹੜੀ ਅੱਜ ਗੱਲ ਕਰਨ ਵਾਲੀ ਆ ਉਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਸੰਵਿਧਾਨ ਬਾਬਾ ਸਾਹਿਬ ਅੰਬੇਡਕਰ ਜੀ ਨੇ ਬੜੀ ਮਿਹਨਤ ਦੇ ਨਾਲ 2 ਸਾਲ 11 ਮਹੀਨੇ 18 ਦਿਨ ਦੀ ਮਿਹਨਤ ਦੇ ਨਾਲ ਕਿਉਂਕਿ ਕੰਸਟੀਚੁਐਂਟ ਅਸੈਂਬਲੀ ਜਿਹੜੀ ਸੀਗੀ ਸੰਵਿਧਾਨ ਦੀ ਜਿਹੜੀ ਕਮੇਟੀ ਬਣੀ ਸੀ ਫਾਰਮੇਸ਼ਨ ਦੀ 바ਵਾ ਸਾਹਿਬ ਉਹਦੇ ਮੁਖੀ ਸਨ ਤੇ ਉਹਨਾਂ ਨੇ ਬੜੀ ਮਿਹਨਤ ਕਰਕੇ ਦੁਨੀਆਂ ਦੇ ਸਾਰੇ ਸੰਵਿਧਾਨ ਪੜ੍ਹ ਕੇ ਤੇ ਫੇਰ ਭਾਰਤੀ ਸੰਵਿਧਾਨ ਜਿਹੜਾ ਉਸ ਨੂੰ ਇਹ ਸ਼ੇਪ ਦਿੱਤੀ ਸਾਥੀਓ ਸੰਵਿਧਾਨ ਦੀ ਵਿਸ਼ੇਸ਼ਤਾ ਸਾਰਿਆਂ ਲਈ ਇੱਕ ਜੈ ਅਧਿਕਾਰ ਇਸ ਕਰਕੇ ਮੈਂ ਆਪਣੇ ਵੀਰਾਂ ਨੂੰ ਕਹਿਣਾ ਚਾਹਨਾ ਕੇ ਬਾਬਾ ਸਾਹਿਬ ਅੰਬੇਡਕਰ ਜੀ ਨੇ ਕੱਲਾ ਦਲਤ ਕੌਮ ਲਈ ਕੰਮ ਨਹੀਂ ਕੀਤਾ ਉਹਨਾਂ ਨੇ ਭਾਰਤ ਦੇ ਹਰ ਮਨੁੱਖ ਨੂੰ ਇੱਕ ਬਰਾਬਰ ਅਧਿਕਾਰ ਦਿੱਤੇ ਆ ਔਰ ਜਿਹੜੀ ਖਾਸ ਗੱਲ ਆ ਇਸ ਸੰਵਿਧਾਨ ਦੀ ਕਿ ਜਿਹੜੀਆਂ ਸਾਡੀਆਂ ਭੈਣਾਂ ਔਰਤਾਂ ਨਾਰੀਆਂ ਉਹਨਾਂ ਨੂੰ ਮਰਦਾਂ ਦੇ ਬਰਾਬਰ ਅਧਿਕਾਰ ਦਿੱਤੇ ਸਾਥੀਓ ਜਿਹੜੀ ਬਾਬਾ ਸਾਹਿਬ ਨੇ ਆਪਣੇ ਜੀਵਨ ਦਾ ਨਿਚੋੜ ਕੱਢ ਕੇ ਮੂਲ ਮੰਤਰ ਸਾਨੂੰ ਦੱਸਿਆ ਸੀ ਕਿ ਪੜੋ ਜੁੜੋ ਸੰਘਰਸ਼ ਕਰੋ ਸਾਥੀਓ ਥੋੜੇ ਜੇ ਪੜ ਵੀ ਗਏ ਆ ਔਰ ਬਾਬਾ ਸਾਹਿਬ ਦੀ ਗੱਲ ਸੁਣ ਕੇ ਇਕੱਠੇ ਵੀ ਹੋਣ ਲੱਗ ਪਏ ਆ ਲੇਕਿਨ ਅਜੇ ਬਦਕਿਸਮਤੀ ਵਾਲੀ ਗੱਲ ਆ ਪਈ ਇੱਕ ਦੂਜੇ ਤੋਂ ਅਸੀਂ ਮੂੰਹ ਫੇਰ ਜਾਂਦੇ ਆ ਬਾਬਾ ਸਾਹਿਬ ਨੇ ਇਹ ਗੱਲ ਕਹੀ ਸਾਰਿਆਂ ਨੂੰ ਕਿ ਤੁਸੀਂ ਕਾਬਲ ਕਿਦਾਂ ਬਣ ਸਕੋਗੇ ਵੀ ਤੁਸੀਂ ਜੇ ਤੁਸੀਂ ਕਿਤਾਬਾਂ ਵੱਲ ਨੂੰ ਝੁਕੋਗੇ ਬਾਬਾ ਸਾਹਿਬ ਨੇ ਕਿਹਾ ਜੇ ਤੁਸੀਂ ਕਿਤਾਬਾਂ ਵੱਲ ਨੂੰ ਝੁਕੋਗੇ ਤੇ ਮੈਂ ਤੁਹਾਡੇ ਸਾਹਮਣੇ ਸਾਰੀ ਦੁਨੀਆ ਝੁਕਾ ਦੇਵਾਂਗਾ ਪੜ੍ਹਾਈ 'ਚ ਇੰਨੀ ਤਾਕਤ ਆ ਵਿਦਿਆ ਸ਼ੇਰਨੀ ਦਾ ਦੁੱਧ ਹੈ ਜਿਹੜਾ ਪੀਏਗਾ ਉਹ ਦਹਾੜੇਗਾ ਇਸ ਕਰਕੇ ਤੁਸੀਂ ਬਾਬਾ ਸਾਹਿਬ ਦੇ ਕਥਨ ਜਿਹੜੇ ਆ ਉਹਨਾਂ ਨੇ ਬੜੀ ਨਿਚੋੜ ਕੱਢ ਕੇ ਲਿਖਿਆ ਸੋ ਮੇਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਕਿ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਪੜ੍ਹਾਈਏ ਬਾਬਾ ਸਾਹਿਬ ਦੇ ਮੂਲ ਮੰਤਰ ਤੇ ਕੰਮ ਕਰੀਏ ਅੱਜ ਜਿਹੜਾ ਮੁੱਖ ਫੰਕਸ਼ਨ ਰੱਖਿਆ ਗਿਆ ਉਹ ਮੇਰੇ ਗੁਰਦੇਵਪੁਰ ਤੋਂ ਪੂਰੇ ਮੁਕੇਰੀਆਂ ਦੀ ਜੈਪੀਮ ਵੈਲਫੇਅਰ ਸੁਸਾਇਟੀ ਉਹਨਾਂ ਨੇ ਰੱਖਿਆ ਜਿਹਦੇ ਵਿੱਚ ਸਾਡੇ ਕੌਮੀ ਮਸ਼ਹੂਰ ਕੌਮੀ ਗਾਇਕ ਹੈ ਮਿਸ਼ਨਰੀ ਗਾਇਕ ਹੈ ਉਹਨਾਂ ਨੇ ਆਪਣੀ ਹਾਜ਼ਰੀ ਰਵਾਣੀ ਆ ਸੋ ਅਸੀਂ ਉਸ ਪ੍ਰੋਗਰਾਮ 'ਚ ਵੀ ਸਾਰਿਆਂ ਨੇ ਸ਼ਾਮਲ ਹੋਣਾ ਮੈਂ ਬੇਨਤੀ ਕਰੂੰਗਾ ਕਿ ਇਕੱਠ ਦਿਖਾਇਆ ਕਰੋ ਮੈਨੂੰ ਪਤਾ ਆ ਕਿ ਤੁਸੀਂ ਐਨੇਕ ਲੋਕ ਜਿੰਨੇ ਅਸੀਂ ਇਕੱਠੇ ਹੋਏ ਆ ਐਨੇ ਤਾਂ ਤੁਸੀਂ ਇੱਕ ਆਵਾਜ਼ ਤੇ ਆ ਹੀ ਜਾਂਦੇ ਆ ਤੇ ਇਹ ਜਿੰਨੇ ਮੇਰੇ ਭਰਾ ਆ ਇਹ ਸਾਰੇ ਸੱਚੇ ਸੁੱਚੇ बाबा साहब अंबेडकर ਦੇ ਪੁੱਤਰ ਆ ਸੱਚੇ ਉਹਨਾਂ ਦੇ ਸੇਵਕ ਆ ਸੋ ਮੈਂ ਜਿੰਨੀਆਂ ਸੰਸਥਾਵਾਂ ਦੇ ਲੋਕ ਇੱਥੇ ਆਏ ਆ ਬਾਈ ਨੇਮ ਪ੍ਰਧਾਨ ਜੀ ਨੂੰ ਵਿਸ਼ੇਸ਼ ਤੌਰ ਤੇ ਔਰ ਸਾਡੇ ਨੈਫਸੀਲਦਾਰ ਸਾਹਿਬ ਮੇਰੀ ਇੱਕ ਰਿਕਵੈਸਟ ਤੇ ਇੱਥੇ ਆਏ ਆ ਤੇ ਮੇਰੀਆਂ ਸਾਰੀਆਂ ਸੰਸਥਾਵਾਂ ਸਾਰੇ ਬੱਚਿਆਂ ਨੇ ਅੱਜ ਦੇ ਦਿਨ ਲਈ ਕੰਮ ਕੀਤਾ ਰਾਤੀ 1:30 ਵਜੇ ਦੇ ਕਰੀਬ ਇੱਥੋਂ ਬੱਚੇ ਗਏ ਆ ਪਾਰਕ ਚੋਂ ਕਿਉਂਕਿ ਇਹਦੀ ਸੁਰੱਖਿਆ ਵੀ ਜ਼ਰੂਰੀ ਸੀ ਪੁਲਿਸ ਦੇ ਮਲਾਜ਼ਮ 3 ਦਿਨ ਲੱਗੇ ਰਹੇ ਆ ਮੈਂ ਪੁਲਿਸ ਵਾਲਿਆਂ ਦਾ ਆਪਣੇ ਸਾਥੀਆਂ ਦਾ ਇਥੋਂ ਦੇ ਐਸ ਐਚਓ ਸਾਹਿਬ ਡੀ ਐਸ ਪੀ ਸਾਹਿਬ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਾਬਾ ਸਾਹਿਬ ਦੇ ਬੁੱਤ ਦੀ ਰੱਖਿਆ ਕਰਕੇ ਰੱਖੀ ਜੈ ਭੀਮ ਜੈ ਭੀਮ ਜੈਥਿਓ ਜੈ ਭੀਮ ਜੈ ਭਾਰਤ ਜੈ ਗੁਰਦੇਵ ਤੁਹਾਨੂੰ ਗੁਰਦੇਵ ਮੈਂ ਨਗਰ ਕੌਂਸਲ ਪ੍ਰਧਾਨ ਮੁਕੇਰੀਆਂ ਅੱਜ ਬਹੁਤ ਹੀ ਸ਼ੁਭ ਦਿਨ ਹੈ ਸਾਡੇ ਰਹਿਬਰ ਦੁਖੀਆਂ ਦੇ ਦਰਦੀ ਤੇ ਨਾਰੀ ਜਾਤੀ ਦੇ ਮੁਕਤੀਦਾਤਾ ਸ਼੍ਰੀ ਡਾਕਟਰ ਭੀਮrao ਅੰਬੇਦਕਰ ਜੀ ਦਾ ਅੱਜ ਜਨਮ ਦਿਹਾੜਾ ਆਪਾਂ ਇੱਥੇ ਮਨਾ ਰਹੇ ਆਂ ਤੇ ਵੱਖ-ਵੱਖ ਮੇਰੇ ਦੋਸਤ ਵੱਖ-ਵੱਖ ਰਵਿਦਾਸੀਏ ਸੰਸਥਾ ਬਾਲਮੇ ਕੀ ਭਾਈਚਾਰਾ ਤੇ ਮਹਾਸ਼ਾ ਬਰਾਦਰੀ ਤੇ ਵੱਖ-ਵੱਖ ਪਰਮਾਦੇ ਇੱਥੇ ਸਾਡੇ ਮੇਰੇ ਭਰਾ ਇੱਥੇ ਸਾਰੇ ਇਕੱਠੇ ਹੋਏ ਨੇ ਤਾਂ ਮੈਂ ਅੱਜ ਆਪਣੇ ਇਲਾਕਾ ਨਿਵਾਸੀਆਂ ਨੂੰ ਦੱਸਣਾ ਚਾਹਨਾ ਆਂ ਕਿ ਪਿਛਲੀ ਵਾਰ ਹੀ ਇਸੇ ਦਿਨ ਤੇ ਆਪਾਂ ਇੱਕ ਮੈਂ ਵਾਦਾ ਕਰਕੇ ਗਿਆ ਸੀ ਇਹਨਾਂ ਨਾਲ ਕਿ ਆਪਾਂ ਅੰਬੇਦਕਰ ਪਾਰਕ ਦਾ ਨਵੀਨੀਕਰਨ ਕਰਾਂਗੇ ਤੋਂ ਅੱਜ ਕੰਮ ਸਟਾਰਟ ਹੋ ਚੁੱਕਿਆ ਆ ਬਹੁਤ ਹੀ ਜਲਦ ਉਹ ਕੰਮ ਖਤਮ ਕਰ ਦਿੱਤਾ ਜਾਏਗਾ ਤੇ ਇੱਕ ਮੇਰੇ ਭਰਾ ਜੋ ਕਿ ਪੱਤਰਕਾਰ ਹੈਗੇ ਨੇ ਉਹਨਾਂ ਨੇ ਮੈਨੂੰ ਕਿਹਾ ਆ ਕਿ ਪ੍ਰਧਾਨ ਜੀ ਇੱਥੇ ਤੁਸੀਂ ਇੱਕ ਛੱਤ ਦਾ ਮਤਲਬ ਕੀ ਕੀਤਾ ਜਾਵੇ ਨਿਰਮਾਨ ਦੁਆਰਾ ਕਿ ਜਿੱਦਾਂ ਕੋਈ ਆਨੇ ਆਪਾਂ ਇੱਥੇ ਮੱਥਾ ਟੇਕਣ ਆਨੇ ਬਾਬਾ ਜੀ ਦੇ ਜਾ ਕੋਈ ਪ੍ਰੋਗਰਾਮ ਹੁੰਦਾ ਆ بارش ਹੋਵੇ ਤਾਂ ਉਹਦੇ ਲਈ ਮਤਲਬ ਕੀ ਇਸ ਚੀਜ਼ ਦੇ ਨਾਲ ਦਿੱਕਤ ਨਾ ਆਵੇ ਜਿੱਦਾਂ ਧੁੱਪ ਜਾਂ ਪਾਸ ਟਾਈਮ ਖੜੇ ਆ ਤਾਂ ਅੱਗੇ ਆਉਣ ਵਾਲੇ ਟਾਈਮ 'ਚ ਤੋਂ ਮਤਲਬ ਕੀ ਕੋਈ ਦਿੱਕਤ ਨਾ ਆਵੇ ਤਾਂ ਮੈਂ ਜ਼ਰੂਰ ਆਸ਼ਵਾਸਨ ਦਿਨਾ ਆ ਕਿ ਜਿਹੜੀ ਸਾਡੀ ਅਗਲੀ ਮੀਟਿੰਗ ਹੋਏਗੀ ਮੈਂ ਆਪਣੇ ਅਫਸਰਾਂ ਨਾਲ ਕਰਕੇ ਸਹਿਮਤੀ ਕਰਕੇ ਇੱਥੇ ਇੱਕ ਫੇਰ ਦੁਬਾਰਾ ਆਪਾਂ ਇੱਕ ਗ੍ਰਾਂਟ ਮਤਲਬ ਕੀ ਕਰਾਂਗੇ ਮਤਾ ਪਾਵਾਂਗੇ ਤਾਂ ਟੈਂਡਰ ਲਗਾਵਾਂਗੇ ਤਾਂ ਉਹਦਾ ਵੀ ਕੰਮ ਆਪਾਂ ਜਲਦੀ ਜਲਦੀ ਸ਼ੁਰੂ ਕਰਵਾਵਾਂਗੇ ਜੈ ਤੇ ਮੈਂ ਮੈਂ ਇੱਕ ਹੀ ਗੱਲ ਕਹਿਣਾ ਚਾਹੁੰਦਾ ਆ ਕਿ 바ਵਾ ਸਾਹਿਬ ਜੀ ਨੇ ਸਾਨੂੰ ਇੱਕ ਸੋਚ ਦਿੱਤੀ ਸੀਗੀ ਕਿ ਪੜੋ ਜੁੜੋ ਔਰ ਸੰਘਰਸ਼ ਕਰੋ ਜਿਹਦੇ ਕਰਕੇ ਦੇਖੋ ਪਹਿਲੇ ਦੇ ਟਾਈਮ ਦੇ ਵਿੱਚ ਸਾਡੇ ਪੈਰਾਂ ਦੇ ਪਿੱਛੇ ਇੱਕ ਝਾੜੂ ਬੰਨ ਦਿੱਤਾ ਜਾਂਦਾ ਸੀ ਕਿ ਸਾਡੇ ਦਾ ਪੈਰਾਂ ਦੇ ਨਿਸ਼ਾਨ ਦੇਖਣੇ ਵੀ ਨਾ ਮਨੁਵਾਦੀਆਂ ਨੂੰ ਮਨਜ਼ੂਰ ਨਹੀਂ ਸੀਗੇ ਪਰ ਉਹਨਾਂ ਨੇ ਸਾਨੂੰ ਉਹ ਝਾੜੂ ਛਡਾ ਕੇ ਕਲਮ ਫੜਾਈ ਹੈ ਜਿਹਦੇ ਕਲਮ ਦਾ ਅੱਜ ਜਿਵੇਂ ਸਾਡੇ ਕੋਈ ਡਾਕਟਰ ਬਣੇ ਆ ਕੋਈ ਤਸੀਲਦਾਰ ਬਣਿਆ ਅੱਜ ਮੈਂ ਜਿਹੜੇ ਮੁਕਾਮ ਤੇ ਬਣਿਆ ਆ ਪ੍ਰਧਾਨ ਬਣਿਆ ਆ ਉਹਨਾਂ ਦੀ ਹੀ ਦੇਣ ਆ ਤਾਂ ਮੈਂ ਫੇਰ ਇੱਕ ਵਾਰੀ ਇਲਾਕਾ ਨਿਵਾਸੀ ਨੂੰ ਕਹਿਣਾ ਆ ਕਿ ਆਪਾਂ 바ਵਾ ਸਾਹਿਬ ਜੀ ਦੀ ਸੋਚ ਤੇ ਚੱਲਣਾ ਆ ਉਹਨਾਂ ਦੀ ਸੋਚ ਨੂੰ ਬਰਕਰਾਰ ਰੱਖਣਾ ਆ ਜੈ ਭੀਮ ਜੈ ਭਾਰਤ ਰਿਟਾਇਰ ਮਿਸ਼ਨ ਮਕੇਰੀਆ ਦੇ ਪ੍ਰਧਾਨ ਵਜੋਂ ਅੱਜ ਮੈਂ ਆਪਣੇ ਖੋਸਲਾ ਜੀ ਦੇ ਨਿਯੋਤੇ ਤੇ ਇੱਥੇ ਅੰਬੇਦਕਰ ਡਾਟਰ ਭੀਮ ਰਾਧੇ ਜਨਮ ਸਥਾਨ ਤੇ ਤੇ ਆਇਆ ਹਾਂ ਇਹਨਾਂ ਨੇ ਡਾਰ ਸਾਹਿਬ ਵੀਰਾਂ ਉਹਦੇ ਸਾਰਿਆਂ ਨੂੰ ਆਪਣੇ ਫਰਜ਼ ਕਰਤੱਬ ਅਤੇ ਕ੍ਰੀਤੀਆਂ ਨੂੰ ਦੂਰ ਕੀਤਾ ਸਵਿਧਾਨ ਦੀ ਰੱਖਿਆ ਕਿਤੇ ਸਵਿਧਾਨ ਰੱਖਿਆ ਲਈ ਸਾਰਾ ਕੁਝ ਬਣਾਇਆ ਜੋ ਦੇਸ਼ ਹੈ ਸਾਡਾ ਉਹ ਸਵਿਧਾਨ ਦੇ ਨਾਲ ਹੀ ਚੱਲਦਾ ਹੈ ਕੁਝ ਕੋਈ ਲੋਕ ਜਿਹੜੇ ਆ ਸਵਿਧਾਨ ਨੂੰ ਖੰਡਿਤ ਕਰਨਾ ਚਾਹੁੰਦੇ ਆ ਮੈਂ ਜ਼ੋਰਦਾਰ ਪੀਰ ਕਰਦਾ ਇਸ ਸਵਿਧਾਨ ਨੂੰ ਖੰਡਿਤ ਹੋਣ ਤੋਂ ਅਤਰਾਹ ਦੇ ਕੋਸ਼ਿਸ਼ ਕਰਾਂਗੇ ਆਪਾਂ ਔਰ ਕਿਸੇ ਨੂੰ ਵੀ ਕੋਈ ਇਹਦਾ ਕ੍ਰੀਤੀ ਦੇ ਕਰਨ ਦਾ ਅਧਿਕਾਰ ਨਾ ਦੇਵਾਂਗੇ ਜੈ ਹਿੰਦ ਮੈਂ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਦਿੰਦਾ ਸਾਥਿਓ ਜੈਪੀ ਜੈ ਭਾਰਤ ਕੀ ਹੋਇਆ ਜੀ ਅੱਜ ਅਸੀਂ ਉਸ ਮਹਾ ਮਾਨਵ ਦੇ ਜਨਮ ਦਿਹਾੜੇ ਦੀ ਖੁਸ਼ੀਆਂ ਮਨਾ ਰਹੇ ਹਾਂ ਜਿਹੜਾ ਸਿੰਬਲ ਆਫ ਨੌਲੇਜ ਜਿਹਨੂੰ 4 4 ਵਾਰ ਡਾਕਟਰੇਟ ਡਾਕਟੋਰੇਟ ਦੀ ਡਿਗਰੀ ਨਾਲ ਸਮਾਨਿਤ ਕੀਤਾ ਗਿਆ ਪੀ ਐਚ ਡੀ ਡੀ ਐਸ ਸੀ ਡੀ ਲਿਟ ਐਲ ਐਲ ਡੀ ਇਹ ਅੱਜ ਦੇ ਦੌਰ ਤੱਕ ਕੋਈ ਵੀ ਇਸ ਮੁਕਾਮ ਤੱਕ ਨਹੀਂ ਪਹੁੰਚਿਆ ਜੇਕਰ ਉਹਦੇ ਵਿਦਵਾਨ ਹੋਣ ਦੀਆਂ ਗੱਲਾਂ ਤੇ ਕਿਸੇ ਨੂੰ ਸ਼ੱਕ ਹੈ ਤੇ ਆਪਣਾ ਸਵਿਧਾਨ ਉਠਾ ਕੇ ਦੇਖ ਲਵੋ ਜਿਹਦੇ ਵਿੱਚ ਫਰਸਟ ਇੰਡੀਅਨ ਰਾਸ਼ਟਰਪਤੀ ਸਾਡਾ ਪ੍ਰੈਜ਼ੀਡੈਂਟ ਉਹਦੇ ਤੇ ਵੀ ਦੇਖੋ ਇਸ ਤਰ੍ਹਾਂ ਦੇ ਨਿਯਮ ਲਾਗੂ ਕੀਤੇ ਹੋਏ ਆ ਉਹ ਰਾਸ਼ਟਰ ਦਾ ਮੁਖੀ ਹੈ ਪਰ ਸਵਿਧਾਨ ਸੰਸਦ ਦਾ ਮੁਖੀ ਨਹੀਂ ਹੈ ਉਹ ਦੇਸ਼ ਦਾ ਨੁਮਾਇੰਦਾ ਆ ਪਰ ਕੋਈ ਵੀ ਸਾਰਵਜਨਿਕ ਫੈਸਲਾ ਉਹਦੇ ਤੇ ਮੋਰ ਲਗਾ ਸਕ ਪਿਆ ਬਿਨਾ ਮੰਤਰੀ ਮੰਡਲ ਤੋਂ ਉਹ ਵੀ ਨਹੀਂ ਲਗਾ ਸਕਦਾ ਸੋ ਇਦਾਂ ਦੀਆਂ ਸਥਿਤੀਆਂ ਉਹਨਾਂ ਨੇ ਰੱਖੀਆਂ ਦੇਸ਼ ਨੂੰ ਸਮਾਜਿਕ ਰਾਜਨੀਤਿਕ ਅਤੇ ਆਰਥਿਕ ਤੌਰ ਤੇ ਸ਼ੁਸ਼ਕਤ ਬਣਾ ਲੈ ਬਹੁਤ ਸਾਰੇ ਪ੍ਰਬੰਧ ਉਹਨਾਂ ਨੇ ਸੰਵਿਧਾਨ ਦੇ ਵਿੱਚ ਦਿੱਤੇ ਹੈ ਤੇ ਸੰਵਿਧਾਨ ਦਾ ਮੂਲ ਰੂਪ ਜਿਸ ਆਧਾਰ ਤੇ ਸੰਵਿਧਾਨ ਉਹਨਾਂ ਨੇ ਬਣਾਇਆ ਹੈ ਮਾਨਵਤਾ ਨੂੰ ਦੇਖਦਿਆਂ ਹੋਇਆ ਸਵਤੰਤਰਤਾ ਸਮਾਨਤਾ ਤੇ ਭਾਈਚਾਰੇ ਦਾ ਉਦੇਸ਼ ਲੈ ਕੇ ਇਸ ਸੰਵਿਧਾਨ ਨੂੰ ਬਣਾਇਆ ਗਿਆ ਹੈ ਜਿਸ ਦੇ ਵਿੱਚ ਸਾਰਿਆਂ ਲਈ ਸੰਵਿਧਾਨ ਦੇ ਵਿੱਚ ਸਮਾਨ ਹੱਕ, ਸਵਤੰਤਰਤਾ ਦੇ ਹੱਕ ਸਾਰੇ ਚਾਹੇ ਜੈਂਟਸ ਆ ਚਾਹੇ ਲੇਡੀਜ਼ ਉਹਨਾਂ ਨੂੰ ਪ੍ਰੋਪਰ ਦਿੱਤੇ ਹੋਏ ਨੇ ਇਹੋ ਜੇ ਬੰਦੇ ਨੂੰ ਇਹੋ ਜੇ ਵਿਦਵਾਨ ਨੂੰ ਇਹੋ ਜੇ ਮਹਾਨ ਮਾਨਵ ਨੂੰ ਮੇਰਾ ਦਿਲੋਂ ਸਲਾਮ ਹੈ ਸੋ ਸਾਥੀਓ ਜੈ ਪੀ ਜੈ ਭਾਰਤ